ਅੱਗੇ ਅਤੇ ਪਿੱਛੇ ਬਾਰੇ ਸੋਚ ਕੇ ਆਪਣੇ ਦਿਮਾਗ ਵਿਚ ਕੀ ਆਉਂਦਾ ਹੈ? ਅੱਗੇ ਸ਼ਬਦ ਵਿਚ ਇੱਕ ਸਾਕਾਰਾਤਮਿਕਤਾ ਦਾ ਅਹਿਸਾਸ ਹੈ ਅਤੇ ਪਿੱਛੇ ਸ਼ਬਦ ਵਿਚ ਜ਼ਿਆਦਾਤਰ ਨਕਾਰਾਤਮਿਕਤਾ ਮਹਿਸੂਸ ਹੁੰਦੀ ਹੈ। ਅੱਗੇ ਵਧਣਾ, ਅੱਗੇ ਲੰਘਣਾ ਚੜ੍ਹਦੀਕਲਾ ਦਾ ਪ੍ਰਗਟਾਵਾ ਹੈ ਅਤੇ ਪਿੱਛੇ ਰਹਿ ਜਾਣ ਤੋਂ ਮੋਟੇ ਤੌਰ ਉੱਤੇ ਢਹਿੰਦੀ ਕਲਾ ਦਾ ਪ੍ਰਗਟਾਵਾ ਹੁੰਦਾ ਹੈ। ਜਦੋਂ ਬੱਚੇ ਨੂੰ ਤੁਰਨਾ ਸਿਖਾਉਂਦੇ ਨੇ ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਅੱਗੇ ਦੇਖ ਕੇ ਚੱਲ। ਸਕੂਲ ਦਾਖਲ ਹੁੰਦੇ ਹਾਂ ਅਸੈਂਬਲੀ ਵਿਚ ਸਾਹਮਣੇ ਧਿਆਨ ਦੇਣ ਦੀ ਹਿਦਾਇਤ ਹੁੰਦੀ ਹੈ ਅਤੇ ਪੇਪਰਾਂ ਵਿਚ ਵੀ ਪਿੱਛੇ ਦੇਖਣ ਦੀ ਮਨਾਹੀ ਹੁੰਦੀ ਹੈ। ਉਸ ਤੋਂ ਬਾਅਦ ਵਹੀਕਲ ਚਲਾਉਣ ਵੇਲੇ ਵੀ ਪਿੱਛੇ ਦੇਖਣ ਤੋਂ ਰੋਕਿਆ ਜਾਂਦਾ ਹੈ। ਕਾਰ ਸਿੱਖਦੇ ਸਮੇਂ ਵੀ ਇਨ੍ਹਾਂ ਵੱਲ ਲੋੜ ਪੈਣ ਉੱਤੇ ਧਿਆਨ ਦੇਣਾ ਹੈ ਅਤੇ ਬਾਕੀ ਸਮਾਂ ਸਾਹਮਣੇ ਦੇਖ ਕੇ ਚੱਲਣਾ ਹੈ। ਸਾਨੂੰ ਦੱਸਿਆ ਜਾਂਦਾ ਹੈ ਕਿ ਜੇ ਬਹੁਤਾ ਧਿਆਨ ਪਿੱਛੇ ਦੇਖਣ ਵਾਲੇ ਸ਼ੀਸ਼ੇ ਉੱਤੇ ਰਿਹਾ ਤਾਂ ਬੜਾ ਖਤਰਾ ਹੈ। ਉਮਰ ਦੇ ਵਧਣ ਨਾਲ ਪਿੱਛੇ ਨਾਲੋਂ ਵੱਧ ਧਿਆਨ ਅੱਗੇ ਦੇਣ ਵਾਲੀ ਉਹ ਹਿਦਾਇਤ ਸਾਨੂੰ ਭੁੱਲਦੀ ਚਲੀ ਜਾਂਦੀ ਹੈ ਅਤੇ ਇੱਥੋਂ ਹੀ ਸਾਡੀ ਜ਼ਿੰਦਗੀ ਦੇ ਸਫਰ ਵਿਚ ਅੜਿੱਕੇ ਪੈਣੇ ਸ਼ੁਰੂ ਹੋ ਜਾਂਦੇ ਹਨ। ਬਚਪਨ ਅਤੇ ਜਵਾਨੀ ਪਹਿਰੇ ਦੌਰਾਨ ਤੁਹਾਡੇ ਵਿਚ ਉਮਰ ਅਤੇ ਸਰੀਰਿਕ ਫਰਕ ਤੋਂ ਇਲਾਵਾ ਕਿਹੜਾ ਅੰਤਰ ਆਇਆ? ਬਚਪਨ ਵਿਚ ਤੁਸੀਂ ਬੀਤੇ ਸਮੇਂ ਦਾ ਪਛਤਾਵਾ ਨਹੀਂ ਕਰਦੇ ਸੀ, ਵਰਤਮਾਨ ਦਾ ਅਨੰਦ ਮਾਣਦੇ ਸੀ ਅਤੇ ਭਵਿੱਖ ਲਈ ਆਸਵੰਦ ਰਹਿੰਦੇ ਸੀ। ਆਪਣੇ ਸਕੂਲ ਦੇ ਦਿਨਾਂ ਨੂੰ ਯਾਦ ਕਰੋ। ਕੀ ਕਦੇ ਸਕੂਲ ਵਿਚ ਪਈਆਂ ਝਿੜਕਾਂ ਛੁੱਟੀ ਵੇਲੇ ਯਾਦ ਹੁੰਦੀਆਂ ਨੇ? ਨਹੀਂ, ਬਲਕਿ ਧਿਆਨ ਸਾਰਾ ਇਸ ਗੱਲ ਉੱਤੇ ਹੁੰਦਾ ਸੀ ਕਿ ਕੀ ਖੇਡਣਾ, ਕਿਹਦੇ ਨਾਲ ਖੇਡਣਾ ਅਤੇ ਕਿੱਥੇ ਖੇਡਣਾ ਡੰਡੀ। ਫਿਰ ਹੁਣ ਉਸ ਮਸਤ-ਮੌਲਾ ਇਨਸਾਨ ਨੂੰ ਅੱਜ ਕੀ ਹੋ ਗਿਆ? ਵੱਧ ਤਨਖਾਹ, ਵੱਧ ਸਹੂਲਤਾਂ ਵਾਸਤੇ ਤੁਸੀਂ ਪੁਰਾਣੀ ਕੰਪਨੀ ਛੱਡ ਕੇ ਨਵੀਂ ਵਿੱਚ ਆਏ, ਪਰ ਟੀਮ ਸਾਥ ਨਹੀਂ ਦੇ ਰਹੀ, ਮਾਹੌਲ ਠੀਕ ਨਹੀਂ, ਕੰਮ ਘੱਟ ਹੋ ਰਿਹਾ ਹੈ ਅਤੇ ਪਰੇਸ਼ਾਨੀ ਵੱਧ ਡੰਡੀ। ਤੁਸੀਂ ਹਰ ਵੇਲੇ ਚਿੰਤਾ ਕਰਦੇ ਹੋ ਕਿ ਕੰਮ ਕਿੰਨਾ ਵਧੀਆ ਚੱਲਦਾ ਸੀ, ਵਧੀਆ ਕਮਾਈ ਸੀ, ਹੁਣ ਮੇਰਾ ਕੀ ਬਣੂ? ਬੀਤੇ ਸਮੇਂ ਬਾਰੇ ਸੋਚ-ਸੋਚ ਕੇ ਜਿੰਨਾ ਮਰਜ਼ੀ ਰੋਂਦੇ-ਕਲਪਦੇ ਰਹੋ, ਪਰ ਕੀ ਰੋਣ-ਕਲਪਣ ਨਾਲ ਮਸਲਾ ਹੱਲ ਹੋ ਸਕਦਾ ਹੈ? ਬਚਪਨ ਵਿੱਚ ਲੰਘੇ ਨੂੰ ਭੁਲਾਉਂਦੇ ਰਹਿਣ ਵਾਲਿਆਂ ਨੂੰ ਸਾਨੂੰ ਜਵਾਨੀ ਪਹਿਰੇ ਵਿੱਚ ਆ ਕੇ ਕਾਰ ਦੇ ਰੀਅਰ ਵਿਊ ਮਿਰਰ ਭਾਵ ਪਿੱਛੇ ਦੇਖਣ ਵਾਲੇ ਸ਼ੀਸ਼ੇ ਵਾਂਗ ਅਤੀਤ ਨੂੰ ਦੇਖਦੇ ਰਹਿਣ ਦੀ ਬੁਰੀ ਆਦਤ ਪੈ ਜਾਂਦੀ ਹੈ ਡੰਡੀ। ਜ਼ਿੰਦਗੀ ਦੀ ਕਾਰ ਦਾ ਇਹ ਸ਼ੀਸ਼ਾ ਸਾਨੂੰ ਦਿਖਾਉਂਦਾ ਚੰਗੀਆਂ ਅਤੇ ਬੁਰੀਆਂ ਦੋਵੇਂ ਯਾਦਾਂ ਹੈ, ਪਰ ਸਾਡਾ ਸੁਭਾਅ ਹੈ ਕਿ ਸਾਡਾ ਸਾਰਾ ਧਿਆਨ ਸਿਰਫ਼ ਬੁਰੀਆਂ ਯਾਦਾਂ ਵਿੱਚ ਹੀ ਅਟਕਿਆ ਰਹਿੰਦਾ ਹੈ ਡੰਡੀ। ਇਸ ਦੇ ਨਾਲ ਸਾਡੇ ਦਿਲ-ਦਿਮਾਗ ਵਿੱਚ ਨਕਾਰਾਤਮਕ ਭਾਵਨਾਵਾਂ ਆਉਂਦੀਆਂ ਹਨ ਅਤੇ ਅਸੀਂ ਇਹਨਾਂ ਵਿੱਚ ਹੀ ਦੱਬਦੇ ਚਲੇ ਜਾਂਦੇ ਹਾਂ ਡੰਡੀ। ਇਸ ਗੱਲ ਦਾ ਧਿਆਨ ਰੱਖੋ ਕਿ ਜੇ ਤੁਹਾਡਾ ਬਹੁਤਾ ਧਿਆਨ ਬੀਤੇ ਸਮੇਂ ਵਿੱਚ ਵਾਪਰੀਆਂ ਘਟਨਾਵਾਂ ਉੱਤੇ ਰਹੇਗਾ ਤਾਂ ਤੁਸੀਂ ਜ਼ਿੰਦਗੀ ਵਿੱਚ।